ਬਾਹਲਾ ਖੇਡਦੇ ਨੇ ਬਈ, ਬਾਹਲਾ ਜ਼ਿਆਦੇ। ਆਹ ਦੇਖੋ, ਓਏ ਹੋਏ ਓਏ ਹੋਏ ਓਏ ਹੋਏ, ਹੌਲੀ ਹੌਲੀ, ਓਏ ਖੜ ਜੋ, ਡੇਗੋਗੇ ਮੈਨੂੰ। ਹਾਂਜੀ, ਸਤਿ ਸ੍ਰੀ ਅਕਾਲ ਬਈ ਪਹਿਲਾਂ ਤਾਂ ਸਾਰਿਆਂ ਨੂੰ। ਅੱਜ ਕਰਾਂਗੇ ਬਈ BELLA ਦੇ ਬੱਚਿਆਂ ਦੀ Booking Open ਆਪਾਂ ਫਾਈਨਲੀ। ਤਾਂ ਬਈ ਬਹੁਤ ਟਾਈਮ ਹੋ ਗਿਆ ਸੀਗਾ, ਬੱਚੇ ਆਪਾਂ ਕਿਸੇ ਦੇ ਵੀ ਬੁੱਕ ਨਹੀਂ ਕਰੇ ਸੀਗੇ, ਤੇ ਬਹੁਤ ਸਾਰੇ ਭਰਾਵਾਂ ਦੇ ਮੈਸੇਜ ਆਈ ਜਾਂਦੇ ਸੀ ਬਾਹਰੋਂ ਵੀ ਇਧਰੋਂ ਵੀ ਕਿ ਬਈ ਬੱਚਾ ਲੈਣਾ। ਤਾਂ ਬਈ ਆਪਣਾ ਇੱਕ ਚੈਨਲ ਆ ਹਨਾ, ਜਿਹਨੂੰ ਆਪਣੇ ਜਾਣ ਪਛਾਣ ਵਾਲੇ ਵੀ ਦੇਖਦੇ ਆ ਤੇ ਬਿਨਾਂ ਜਾਣ ਪਛਾਣ ਵਾਲੇ ਵੀ ਦੇਖਦੇ ਆ। ਉਹਦੇ ਕਰਕੇ ਬਈ ਆਪਾਂ ਕਿਸੇ ਦਾ ਵੀ ਬੱਚਾ ਬੁੱਕ ਨਹੀਂ ਕਰਿਆ। ਤੇ ਮੈਂ ਸਭ ਨੂੰ ਇੱਕੋ ਗੱਲ ਕਹੀ ਸੀ, ਮੈਂ ਕਿਹਾ ਬਈ ਵੀਡੀਓ ਪਾ ਕੇ ਇੱਕ ਦਿਨ ਬੁਕਿੰਗ ਓਪਨ ਕਰਾਂਗੇ ਆਪਾਂ, ਤੇ ਜਿਹੜੇ ਜਿਹੜੇ ਭਰਾਵਾਂ ਦੇ ਟੋਕਨ ਆ ਗਏ, ਭਾਵੇਂ ਜਾਣ ਪਛਾਣ ਦਾ ਭਾਵੇਂ ਨਹੀਂ ਜਾਣ ਪਛਾਣ ਦਾ, ਜਿਹਦਾ ਵੀ ਟੋਕਨ ਆ ਗਿਆ ਬਈ ਉਸ ਅਕੋਰਡਿੰਗ ਉਹਦੇ ਹਿਸਾਬ ਨਾਲ ਆਪਾਂ ਬੱਚਾ ਬੁੱਕ ਕਰ ਦਾਂਗੇ। ਦੋ ਮੇਲ ਤੇ ਦੋ ਫੀਮੇਲਾਂ ਸੇਲ ਕਰਨੀਆਂ ਨੇ ਬਸ, ਚਾਰ ਹੀ ਬੱਚੇ ਨੇ, ਦੋ ਬੱਚੇ ਆਪਾਂ ਰੱਖਣੇ ਨੇ ਬਈ। ਆਜੋ ਵੀ ਮਿੱਤਰੋ, ਪਹਿਲਾਂ ਤਾਂ ਤੁਹਾਨੂੰ ਬੱਚੇ ਦਿਖਾਉਂਦੇ ਆ, ਮੇਲ ਫੀਮੇਲਾਂ ਸਾਰੇ ਦਿਖਾਉਂਦੇ ਆ, ਤੇ ਨਾਲੇ ਤੁਹਾਨੂੰ ਦੱਸਦੇ ਆ ਕਿਵੇਂ ਬੁੱਕ ਕਰਨੇ ਆ। ਕਈ ਭਰਾ ਪਹਿਲਾਂ ਦੇ ਜੁੜੇ ਆ, ਕਈ ਨਵੇਂ ਜੁੜੇ ਨੇ ਆਪਣੇ ਚੈਨਲ ਨਾਲ ਹਨਾ। ਤਾਂ ਬਈ ਨਾਲੇ ਤੁਹਾਨੂੰ ਬੱਚਿਆਂ ਬਾਰੇ ਦੱਸਦੇ ਆ। ਤੇ ਇੱਧਰ ਲਿਆਂਦੀ ਆਪਾਂ ਖੁਰਾਕ ਬਈ, ਆ ਯੂ ਐਸ ਏ the brand ਆ ਬਈ, ਆ ਲਿਆਂਦਾ ਆਪਾਂ ਸੈਰਾਲਕ, ਬੱਚਿਆਂ ਵਾਲਾ ਸੈਰਾਲਕ ਆ ਬਈ ਇਹ। ਤੇ ਆ ਵੀ ਆਪਾਂ ਸਟਾਰਟ ਕਰਤਾ ਇਹਨਾਂ ਨੂੰ ਪਾਉਣਾ ਆਪਾਂ। ਤੇ ਬਾਕੀ ਆਹ ਡਰੂਲ ਦਾ ਹਨਾ ਮਿਲਕ, ਤੇ ਆਹ ਲੈਕਟੋਜਨ, ਆਹ ਆ ਸਾਰੀ ਡਾਈਟ ਆ ਬਈ ਇਹਨਾਂ ਦੀ, ਆ ਸਾਰੀ ਇਹਨਾਂ ਦੀ ਪ੍ਰੋਪਰ ਰੈਗੂਲਰ ਚੱਲਦੀ ਆ ਹਨਾ। ਤੇ ਆਜੋ ਫਿਰ ਬੱਚੇ ਛੱਡੀਏ, ਦੋ ਮੇਲ ਤੇ ਦੋ ਫੀਮੇਲ ਹੀ ਸੇਲ ਕਰਾਂਗੇ ਬਈ ਆਪਾਂ। ਬੱਚੇ ਛੇ ਨੇ ਪਰ ਆਪਾਂ ਸੇਲ ਚਾਰ ਹੀ ਕਰਾਂਗੇ ਬਈ। ਆਜੋ ਬਈ ਬੱਚੋ, ਪਹਿਲਾਂ ਤਾਂ ਬਾਹਰ ਆਜੋ। ਲਓ ਜੀ, ਆ ਗਏ ਆ ਗਏ ਸ਼ੇਰ ਬੱਗੇ ਆ ਗਏ, ਤਿੰਨ ਆ ਗਏ, ਆ ਵੀ ਛੱਡ ਦਿੰਨੇ ਆ। ਆਜੋ ਵੀ, ਤੁਸੀਂ ਵੀ ਆਜੋ ਪੁੱਤ, ਆਜੋ ਸੋਹਣੇ, ਆਜੋ ਆਜੋ, ਵੈਰੀ ਗੁੱਡ। ਚਲੋ ਚਲੋ, ਆਇਓ ਆਇਓ, ਦਿੰਨੇ ਆ ਪੁੱਤ, ਦਿੰਨੇ ਆ ਦਿੰਨੇ ਆ ਦਿੰਨੇ ਆ, ਖੜ ਜੋ ਖੜ ਜੋ ਖੜ ਜੋ, ਦਿੰਨੇ ਆ ਦਿੰਨੇ ਆ। ਆਹ ਸੀ ਤੁਹਾਡੀ ਫੀਡ ਆ ਬਈ, ਆਪਾਂ ਪਾ ਰੱਖੀ ਸੀਗੀ ਅੱਧੇ ਪੌਣੇ ਘੰਟੇ ਤੋਂ ਹਨਾ। ਤੇ ਦੇਖੋ ਬਈ ਲਾਗੇ ਸਾਰੇ ਆ, ਪਾਣੀ ਜਿਹਾ ਵੀ ਡੋਲ ਦਈਏ। ਇਹ ਲਓ ਜੀ, ਇੱਧਰ ਵੀ ਆ ਜਾਓ ਪੁੱਤ, ਇੱਕ ਦੋ ਇੱਧਰ ਵੀ ਆ ਜਾਓ। ਤੇ ਹੁਣ ਤੁਹਾਨੂੰ ਦੱਸਦੇ ਆਂ ਬਈ ਤੁਸੀਂ ਆਹ ਬੱਚੇ ਕਿਵੇਂ ਬੁੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਬਈ ਤੁਹਾਨੂੰ ਜਾਣਕਾਰੀ ਦੇ ਦਈਏ ਥੋੜੀ ਜੀ। ਇਹ ਕੇ ਸੀ ਆਈ ਬੱਚੇ ਨੇ, ਕੈਨਲ ਕਲੱਬ ਆਫ ਇੰਡੀਆ, ਪੇਪਰਾਂ ਵਾਲੇ ਬੱਚੇ ਨੇ ਬਈ। ਫਾਦਰ ਇਹਨਾਂ ਦਾ ਹੈਗਾ ਚੈਂਪੀਅਨ ਡੌਗ, ਪਟਿਆਲੇ ਪੋਲੋ ਗਰਾਊਂਡ 'ਚ, ਅੰਮ੍ਰਿਤਸਰ, ਕੋਟਕਪੂਰੇ, ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਸ਼ੋਅ ਜਿੱਤਿਆ ਹੋਇਆ ਬਈ। ਤੇ ਦਾਦਾ ਦਾਦੀ ਹੈਗੇ ਨੇ ਇਹਨਾਂ ਦੇ ਡਾਇਰੈਕਟ ਜਰਮਨ ਤੋਂ ਇੰਪੋਰਟ, ਦਾਦਾ ਦਾਦੀ ਬਾਹਰੋਂ ਇੰਪੋਰਟ ਨੇ ਬਈ ਇਹਨਾਂ ਦੇ ਸਿੱਧੇ। ਤੇ ਬਈ ਕੇ ਸੀ ਆਈ ਬੱਚੇ ਨੇ, ਤੇ ਬਈ ਰੇਟ ਸਭ ਲਈ ਇੱਕੋ ਰੱਖਿਆ ਆਪਾਂ ਚੈਨਲ ਕਰਕੇ, ਕਿਉਂਕਿ ਬਈ ਸਾਰੇ ਭਰਾ ਆਪਾਂ ਨੂੰ ਪਿਆਰ ਦਿੰਦੇ ਨੇ ਤੇ ਆਪਣਾ ਫਰਜ਼ ਬਣਦਾ ਸਭ ਲਈ ਹਨਾ ਬਰਾਬਰ ਦਾ ਹੱਕ ਰੱਖਣ ਦਾ। ਤਾਂ ਬਈ ਪੈਂਤੀ ਹਜ਼ਾਰ ਦਾ ਮੇਲ ਆ, ਤੀਹ ਹਜ਼ਾਰ ਦੀ ਫੀਮੇਲ ਆ। ਜਿਹੜੇ ਭਰਾ ਨੂੰ ਚਾਹੀਦਾਗਾ ਟੋਕਨ ਪਾ ਦਿਓ, ਟੋਕਨ ਪਾ ਕੇ ਬਈ ਆਪਾਂ ਤੁਹਾਡਾ ਬੱਚਾ ਨਾਲ ਦੀ ਨਾਲ ਬੁੱਕ ਕਰ ਦਾਂਗੇ। ਅੱਜ ਤੋਂ ਬੁਕਿੰਗ ਓਪਨ ਆ ਬਈ ਇਹਨਾਂ ਦੀ, ਤੇ ਚਾਰ ਹੀ ਵੇਚਣੇ ਆ, ਮੈਂ ਪਹਿਲਾਂ ਵੀ ਦੱਸਿਆ ਸੀ, ਦੋ ਫੀਮੇਲਾਂ ਤੇ ਦੋ ਮੇਲ। ਆਪਾਂ ਚਾਰ ਬੱਚੇ ਸੇਲ ਕਰਨੇ ਆ ਬਈ, ਦੋ ਬੱਚੇ ਆਪਾਂ ਰੱਖਣੇ ਆਗੇ ਹਨਾ। ਤਾਂ ਉਸ ਹਿਸਾਬ ਨਾਲ ਬਈ ਤੁਸੀਂ ਆਪਦਾ ਮੇਲ ਲੈਣਾ ਜਿਹਨੇ ਫੀਮੇਲ ਲੈਣੀ ਆ, ਬੁੱਕ ਕਰ ਸਕਦੇ ਹੋ। ਬਾਕੀ ਬਈ ਕੱਲ ਇਹ ਨਮਾਤੇ ਸੀਗੇ ਸਾਰੇ, ਨਮਾ ਨਮੂ ਕੇ ਬਈ ਹਨਾ ਸ਼ੈਂਪੂ ਨਾਲ ਤੇ ਵਧੀਆ ਐਨ ਵਧੀਆ ਕਲੀਨ ਕਰਤੇ। ਤੇ ਹੁਣ ਦੇਖੋ ਬਈ ਕੋਟ ਕੂਟ ਦੇਖੋ ਤੁਸੀਂ ਇਹਨਾਂ ਦਾ। ਬਾਕੀ ਹਾਂ ਸੱਚ ਇੱਕ ਗੱਲ ਰਹਿ ਗਈ ਸੀ, ਲੌਂਗ ਕੋਟ ਬੱਚੇ ਨੇ ਬਈ ਇਹ ਦੇਖੋ ਐਨ ਪੂਰੇ ਐਨ, ਬਸ ਨਜ਼ਰ ਨਾ ਲੱਗ ਜੇ। ਤੇ ਤੁਸੀਂ ਬਈ ਬਾਕੀ ਤੁਹਾਡੇ ਕੁਆਲਿਟੀ ਬਈ ਤੁਹਾਡੇ ਸਾਹਮਣੇ ਆ ਹਨਾ। ਤੇ ਨਾਲੇ ਤੁਹਾਨੂੰ ਦਿਖਾ ਦਿੰਨੇ ਆ ਮੇਲ ਫੀਮੇਲਾਂ ਕਿਹੜੇ ਨੇ। ਪਹਿਲਾਂ ਇਹਨਾਂ ਨੂੰ ਥੋੜਾ ਜਿਹਾ ਖਾ ਲੈਣ ਦਿਓ ਬਈ ਹਨਾ, ਫਿਰ ਤੁਹਾਨੂੰ ਦਿਖਾ ਦਾਂਗੇ, ਕਿਉਂਕਿ ਹਲੇ ਭੁੱਖੇ ਨੇ ਇਹ। ਲੈ ਪੁੱਤ ਖਾ ਲਓ ਪਹਿਲਾਂ, ਨਾਲੇ ਇਹ ਲਿਬੜ ਵੀ ਜਾਂਦੇ ਨੇ ਨਾਲ ਦੀ ਨਾਲ। ਆਹ ਦਿਖਾ ਦਿੰਨੇ ਆ, ਆਹ ਬੱਚਾ ਕਿਹੜਾ ਗਾ, ਚੱਲ ਦਿਖਾਈ ਦਿੰਨੇ ਆ ਤੁਹਾਨੂੰ ਨਾਲ ਦੀ ਨਾਲ ਬਈ ਹਨਾ। ਆਹ ਹੈਗਾ ਬਈ ਇਹ ਆਹ ਫੀਮੇਲ ਆ, ਆਹ ਫੀਮੇਲ ਆ ਗਈ ਬਈ। ਦੇਖੋ ਪਾਉਂਦੀ ਆ ਕੁੱਤੇ ਦਾ ਭੁਲੇਖਾ, ਮੇਲ ਦਾ ਭੁਲੇਖਾ ਪਾਉਂਦੀ ਆ। ਇੱਧਰ ਲੱਗ ਜਾ ਪੁੱਤ, ਆਹ ਫੀਮੇਲ ਆ। ਉਸ ਤੋਂ ਬਾਅਦ ਬਈ ਆਹ ਬੱਚਾ ਵੀ ਦਿਖਾ ਦਿੰਨੇ ਆ ਤੁਹਾਨੂੰ, ਸਾਰੇ ਬੱਚੇ ਦਿਖਾ ਦਿੰਨੇ ਆ, ਕਿਉਂਕਿ ਫਿਰ ਬੰਦਾ ਹਨਾ ਬੁੱਕ ਕਰਨਾ ਹੁੰਦਾ ਜਿਹਨੇ। ਆਹ ਮੇਲ ਆ ਬਈ, ਆਹ ਦੇਖ ਲਓ ਬਈ ਤੁਹਾਡੇ ਸਾਹਮਣੇ ਆ ਬਈ। ਥੋੜੀ ਬਲਰ ਹੋ ਗਈ ਵੀਡੀਓ, ਖੜ ਜਾ ਇੱਕ ਮਿੰਟ। ਲੈ ਹੁਣ ਦੇਖੋ ਬਈ, ਆਹ ਬੱਚਾ ਮੇਲ ਆ ਬਈ। ਤੇ ਬਾਕੀ ਕੁਆਲਿਟੀ ਤਾਂ ਤੁਹਾਡੇ ਸਾਹਮਣੇ ਹੈਗੀ ਆ। ਆ ਵੀ ਮੇਲ ਆ ਬਈ, ਆਹ ਬੱਚਾ ਵੀ ਮੇਲ ਆ। ਚੱਲ ਪੁੱਤ ਇੱਧਰ ਲੱਗ ਜਾ, ਆਜੋ ਇੱਧਰ ਆਜੋ, ਚਲੋ ਚਲੋ ਸ਼ਾਬਾਸ਼ ਆਜੋ। ਤੇ ਉਸ ਤੋਂ ਬਾਅਦ ਬਈ ਬੱਚਿਆਂ ਦੀ ਗਰੋਥ ਗਰੂਥ ਬਈ ਤੁਹਾਡੇ ਸਾਹਮਣੇ ਆ। ਦੇਖੋ ਬਈ ਐਡੇ ਐਡੇ ਤਗੜੇ ਬੱਚੇ ਆ, ਤੇ ਸਾਰੇ ਬੱਚੇ ਬਈ ਇੱਕੋ ਜਿਹੇ ਨੇ, ਕੁਆਲਿਟੀ ਸਾਰਿਆਂ ਦੀ ਇੱਕੋ ਜਿਹੀ ਆ ਬਈ। ਤੁਸੀਂ ਦੇਖ ਲਓ ਕਿਸੇ ਵੀ ਬੱਚੇ 'ਚ ਕੋਈ ਵੀ ਫਰਕ ਨਹੀਂ ਹੈਗਾ, ਸਾਰੇ ਸੇਮ ਨੇ ਬਈ ਜਮੀ, ਜਿਹਨੂੰ ਮਰਜ਼ੀ ਚੱਕ ਲਾ, ਜਿਹਨੂੰ ਮਰਜ਼ੀ ਲੁਕੋ ਲਾ, ਇੱਕੋ ਜਿਹੇ ਆ। ਤੇ ਬਾਕੀ ਬਈ ਸਭ ਤੋਂ ਮੇਨ ਗੱਲ, ਜਿਹੜੇ ਡੌਗ ਕੈਨਲ ਵਾਲੇ ਹੁੰਦੇ ਨੇ, ਸਾਰੇ ਤਾਂ ਨਹੀਂ, ਆਪਾਂ ਸਾਰਿਆਂ ਨੂੰ ਇੱਕੋ ਜਿਹਾ ਤਾਂ ਨਹੀਂ ਕਹਿੰਦੇ, ਪਰ ਕੁਛ ਕੁ ਹੁੰਦੇ ਨੇ ਹਨਾ। ਮੰਨ ਲਾ ਕਿ ਚੈਂਪੀਅਨ ਡੌਗ ਦਾ ਬੱਚਾ ਕਹਿ ਕੇ ਜਾਂ ਫਿਰ ਕੇ ਸੀ ਆਈ ਬੱਚਾ ਕਹਿ ਕੇ, ਮੰਨ ਲਾ ਕਿ ਹੁੰਦਾ ਕਿਸੇ ਹੋਰ ਦਾ ਗਾ, ਕਹਿ ਕੇ ਕਿਸੇ ਹੋਰ ਦਾ ਦੇ ਦਿੰਦੇ ਨੇ। ਮੇਰੇ ਕਹਿਣ ਦਾ ਮਤਲਬ ਇਹ ਆ। ਤੇ BELLA ਦੇ ਬੱਚਿਆਂ ਦੇ ਵਿੱਚ ਤੁਹਾਨੂੰ ਇੱਕ ਸਕੂਨ ਤਾਂ ਜ਼ਰੂਰ ਮਿਲੂਗਾ ਵੀ ਬਈ ਇਹ ਕੋਈ ਬਾਹਰ ਦੇ ਨਹੀਂ ਹੈਗੇ, BELLA ਦੇ ਨੇ ਤੇ ਉਦੋਂ ਬਾਅਦ ਕਾਰਤੂਸ ਦੇ, ਇਹਨਾਂ ਦੋਨਾਂ ਦੇ ਨੇ ਇਹ। ਤਾਂ ਮਿੱਤਰੋ ਫਾਈਨਲੀ ਬਈ ਸਾਰੇ ਬੱਚਿਆਂ ਨੇ ਖਾ ਪੀ ਲਿਆ। ਦੋ ਬੱਚੇ ਤਾਂ ਇੱਧਰ ਲੱਗ ਗਏ BELLA ਤੇ, ਆ ਲਾਗੇ BELLA ਦਾ ਦੁੱਧ ਪੀਣ, ਤੇ ਬਾਕੀ ਫਿਰਦੇ ਨੇ ਆਹਾ ਆਹਾ ਆ ਫਿਰਦੇ ਆ। ਤੁਹਾਨੂੰ ਮਾੜਾ ਜਿਹਾ ਦਿਖਾ ਦੇਣਾਗਾ। ਆਹਾ ਬਈ ਮੇਲ ਆ, ਦੇਖੋ ਬੱਚਾ ਫੋਨ ਦੇ ਵਿੱਚ ਵੀ ਪੂਰਾ ਨਹੀਂ ਆਉਂਦਾ ਬਈ, ਐਡੀ ਗਰੋਥ ਹੈਗੀ। ਤੇ ਬਾਕੀ ਬਈ ਆਹਾ ਦੇਖ ਲੈਂਦੇ, ਆਹ ਫੀਮੇਲ ਆ ਬਈ, ਤੇ ਇੱਕ ਆ ਸੀ, ਆ ਵੀ ਫੀਮੇਲ ਆ, ਤੇ ਇੱਕ ਆ ਬੈਠਾਗਾ।
ਹਾਂ ਬਈ, ਤੂੰ ਕਿਹੜਾ ਆ? ਵੀ ਫੀਮੇਲ ਆ। ਦੇਖੋ ਬਈ, ਫੀਮੇਲਾਂ ਵੀ ਐ ਮੇਲ ਵਰਗੀਆਂ ਨੇ ਯਾਰ, ਸਾਰੇ ਬੱਚੇ ਇੱਕੋ ਜਿਹੇ ਆ। ਚਾਰ ਬੱਚੇ ਆ ਸੀ ਤੇ ਦੋ ਲੱਗ ਰਹੇ ਨੇ ਬਈ ਇੱਧਰ BELLA ਦਾ ਦੁੱਧ ਪੀਣ। ਤਾਂ ਬਈ ਆ ਬੱਚਿਆਂ ਦੀ ਸਾਰਿਆਂ ਦੀ ਬੁਕਿੰਗ ਓਪਨ ਆ, ਇਹਨਾਂ ਚੋਂ ਚਾਰ ਦੀ ਸੌਰੀ। ਤੇ WhatsApp ਤੇ ਜਾਂ ਫਿਰ Instagram ਤੇ ਕੰਟੈਕਟ ਕਰਕੇ ਮੇਰੇ ਨਾਲ ਬੁੱਕ ਕਰ ਸਕਦੇ ਹੋ। WhatsApp number ਆ ਬਈ ਅਠਾਨਵੇਂ ਨੌ ਸੌ ਤਰੇਹਠ ਜ਼ੀਰੋ ਉਣੱਤਰ ਛਿਆਹਠ। ਕਰ ਲਿਓ ਵੀ ਜਿਹੜੇ ਭਰਾ ਨੂੰ ਚਾਹੀਦਾ ਹੋਇਆ BELLA ਦਾ ਬੱਚਾ। ਆ ਫਿਰਦੇ ਆ ਸੋਹਣੇ ਜੇ, ਕਿਊਟ ਕਿਊਟ ਜੇ। ਦੇਖੋ ਬਈ ਯਾਰ, ਬਾਲੇ ਭੈੜੇ ਨੇ, ਮੈਂ ਤਾਂ ਪਿੱਛੇ ਹੀ ਨਹੀਂ ਛੱਡਦੇ। ਆਹ ਦੇਖੋ ਕਿਵੇਂ ਆਉਂਦੇ ਨੇ, ਬਾਹਲਾ ਖੇਡਦੇ ਨੇ ਬਈ, ਬਾਹਲਾ ਜ਼ਿਆਦੇ। ਆਹ ਦੇਖੋ, ਓਏ ਹੋਏ ਓਏ ਹੋਏ ਓਏ ਹੋਏ, ਹੌਲੀ ਹੌਲੀ, ਓਏ ਖੜ ਜੋ, ਡੇਗੋਗੇ ਮੈਨੂੰ। ਉਹ ਪੈਰ ਥੱਲੇ ਨਾ ਆ ਜਾਇਓ ਬਾਈ ਬਣ ਕੇ ਯਾਰ, ਡਰ ਲੱਗਦਾ ਮੈਨੂੰ ਤਾਂ। ਓਏ ਖੜ ਜਾਓ, ਖੜ ਜਾਓ, ਓਏ ਖੜ ਜਾਓ। ਉਹ BELLA, ਇੱਕ ਮਿੰਟ ਮੈਂ ਆ ਗਿਆ ਲੈ ਕੇ। ਆਇਓ ਸਾਰੇ, ਭੱਜੋ, ਆਇਓ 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 ਆਇਓ। ਦੇਖੋ ਬਈ ਕਿਵੇਂ ਉੱਡੇ ਆਉਂਦੇ ਆ ਸਾਰੇ, ਭੱਜ ਕੇ ਭੱਜ ਕੇ ਭੱਜ ਕੇ ਆ ਜਾਓ ਬਈ ਸਾਰੇ। BELLA ਤੇ ਲੱਗ ਜਾਓ, BELLA ਦਾ ਦੁੱਧ ਪੀਓ। ਚਲੋ ਭੱਜੋ, BELLA ਦਾ ਦੁੱਧ ਪੀ ਲਓ। ਚਲੋ ਚਲੋ, ਆਵਦੀ ਮਾਂ ਕੋਲੇ ਚਲੋ, ਸ਼ਾਬਾਸ਼। ਬਾਕੀ ਬਈ ਇੱਕ ਆਖਰੀ ਗੱਲ ਹਨਾ, ਇੱਕ ਬੱਚਾ ਤਾਂ ਆਪਾਂ ਘਰੇ ਰੱਖਣਾ ਹੀ ਰੱਖਣਾਗਾ ਹਨਾ। ਤੇ ਬਾਕੀ ਯਾਰ ਆਹ ਸਾਰੇ ਬੱਚੇ ਬਈ ਬਸ ਆਪਣੇ ਨਾਲ ਥੋੜੇ ਜਿਹੇ ਦਿਨ ਨੇ ਬਈ, ਕੋਈ ਕਿਤੇ ਚੱਲ ਜੂਗਾ ਇਹਨਾਂ ਚੋਂ, ਕੋਈ ਕਿਤੇ ਆ ਕਿਤੇ ਹੋਊਗਾ, ਆ ਕਿਤੇ, ਆ ਕਿਤੇ ਹੋਰ, ਆ ਕਿਤੇ ਹੋਰ, ਆ ਕਿਤੇ ਹੋਰ, ਛਾਲਾ ਆ ਕਿਤੇ ਹੋਰ। ਇਹਨਾਂ ਚੋਂ ਸਾਰੇ ਬਈ ਹਨਾ ਅੱਡ ਅੱਡ ਚੱਲ ਜਾਣਗੇ। ਪਰ ਜਿੱਥੇ ਵੀ ਜਾਣ ਹਨਾ, ਤਾਂ ਬਈ ਮੈਂ ਸਭ ਨੂੰ ਇੱਕ ਰਿਕੁਐਸਟ ਕਰੂੰਗਾ ਬਈ, ਧਿਆਨ ਰੱਖਿਓ ਬਈ ਯਾਰ ਸਾਡੇ ਬੱਚਿਆਂ ਦਾ। ਕੁਆਲਿਟੀ ਤੁਹਾਡੇ ਸਾਹਮਣੇ ਆ। ਤੇ ਹੁਣ ਬਈ ਜਿਹਨੂੰ ਚਾਹੀਦਾ ਹੋਇਆ ਬੁੱਕ ਕਰ ਲਿਓ ਬਈ। ਜਿਹੜੇ ਦਾ ਪਹਿਲਾਂ ਟੋਕਨ ਆ ਗਿਆ ਬਈ, ਆਪਾਂ ਉਸ ਲੋਟ ਉਸ ਭਰਾਵਾਂ ਦੇ ਆਪਾਂ ਬੁੱਕ ਕਰ ਦਾਂਗੇ। ਬੱਚੇ ਚਾਰ ਹੀ ਵੇਚਣੇ ਆ ਬਸ। ਆਇਓ ਵੀ ਮਾੜਾ ਜਿਹਾ ਇੱਧਰ ਵੀ ਨਿਗਾਹ ਮਾਰ ਲਈਏ, ਜੋੜਿਆਂ ਨੇ ਆਂਡੇ ਧਰ ਲਏ ਕਿ ਨਾ ਧਰ ਲਏ? ਬਈ ਧਰ ਲਏ, ਉਹ ਬੈਠੇ ਟੋਕਰੀਆਂ 'ਚ, ਉਹਨਾਂ ਨੇ ਵੀ ਧਰ ਲਏ। ਇੱਧਰ ਵੀ ਧਰ ਲਿਆ ਜੋੜੇ ਨੇ, ਉਹਨਾਂ ਨੇ ਵੀ ਲੱਗਦਾ ਧਰ ਲਏ। ਤੇ ਆਹ ਇੱਕ ਆਂਡਾ ਇੱਧਰ ਧਰਤਾ ਯਾਰ, ਟੋਕਰੀ 'ਚ ਨਹੀਂ ਧਰਿਆ। ਆਹ ਜੋੜੀ ਨੇ ਤਾਂ ਦੋਨੇ ਆਂਡੇ ਧਰ ਲਏ ਮੈਨੂੰ ਲੱਗਦਾ, ਇਹਨੇ ਵੀ ਦੋਨੇ ਧਰ ਰੱਖੇ ਨੇ। ਆਹ ਜੋੜੇ ਨੇ ਨਹੀਂ ਧਰੇ ਯਾਰ, ਆਹ ਗੁਲਾਬੀ ਸਿਰਾਂ ਵਾਲਿਆਂ ਨੇ, ਇਹਨਾਂ ਨੇ ਨਹੀਂ ਧਰੇ, ਆ ਰਹਿੰਦੇ ਨੇ। ਤੇ ਇੱਕ ਜੋੜਾ ਬਈ ਆਪਣਾ, ਇੱਕ ਦੋ ਦੋ ਜੋੜਿਆਂ ਨੇ ਧਰੇ ਨੇ ਹਲੇ, ਬਾਕੀ ਜੋੜੇ ਰਹਿੰਦੇ ਨੇ ਬਈ ਹਲੇ। ਬਾਕੀ ਆਜੋ ਵੀ ਚੱਲਦੇ ਆ ਇੱਧਰ। ਆ ਥੱਲੇ ਪਤਾ ਨਹੀਂ ਕਿਹੜੀ ਜੋੜੀ ਨੇ ਧਰਿਆ ਅੰਡਾ, ਇਹਨਾਂ ਦਾ ਨਹੀਂ ਪਤਾ ਹੈਗਾ। ਇਹ ਤਾਂ ਅੰਡਾ ਸਿੱਟਣਾ ਪਊਗਾ, ਊਂ ਵੀ ਥੋੜਾ ਕਰੈਕ ਹੋ ਰਿਹਾਗਾ। ਆਓ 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 ਆਓ, ਆਇਓ ਖਾ ਲਓ। ਆਇਆ ਹੀਰੇ, ਤੂੰ ਵੀ ਆਇਆ। ਆਓ ਆਓ ਆਓ। ਤੁਸੀਂ ਬਈ ਪਾਣੀ 'ਚ ਨਹੀਂ ਖਾ ਸਕਦੇ, ਪਾਣੀ 'ਚ ਕੱਲਾ ਡੱਕਸ ਖਾ ਸਕਦੀਆਂ ਨੇ।
ਆ ਭਰ ਲਈ ਦਾਣਿਆਂ ਦੀ ਟਰੇ, ਆਜੋ ਰੱਖੀਏ ਕਬੂਤਰਾਂ ਨੂੰ। ਕਬੂਤਰੀਆਂ ਨੂੰ ਤਾਂ ਧਰ ਰੱਖੇ ਨੇ, ਕਬੂਤਰ ਰਹਿੰਦੇ ਨੇ। ਖੜ ਜੋ ਵੀ ਖੜ ਜੋ। ਆ ਲਓ ਫਿਰ ਖਾਓ ਕੇਰਾਂ, ਚੱਕ ਦੋ ਫੱਟੇ। ਤੇ ਕਬੂਤਰੀਆਂ ਇੱਧਰ ਨੇ, ਇਹਨਾਂ ਨੇ ਖਾ ਲਏ। ਹਾਂ ਵੀ ਠੀਕ ਹੋ ਸਾਰੀਆਂ? ਇੱਕ ਆ ਬੈਠੀ ਰੱਤੀ ਆਪਣੀ। ਇੱਕ ਭਰਾ ਰੱਤਿਆਂ ਦਾ ਜੋੜਾ ਮੰਗਦਾ ਹੁੰਦਾ ਕਮੈਂਟ ਦੇ ਵਿੱਚ ਬਈ, ਆਪਦੇ ਪਿੰਡ ਦਾ ਨਾਂ ਜ਼ਰੂਰ ਦੱਸੀ, ਕਿਹੜੇ ਪਿੰਡ ਦਾ, ਕਿੱਥੋਂ, ਕਿਹੜਾ ਏਰੀਆ ਹਨਾ। ਫਿਰ ਕਰਾਂਗੇ ਤੇਰੇ ਨਾਲ ਕੰਟੈਕਟ ਤੇ ਦੇਵਾਂਗੇ ਤੈਨੂੰ ਰੱਤਿਆਂ ਦਾ ਜੋੜਾ ਇੱਕ। ਬਹੁਤ ਟਾਈਮ ਹੋ ਗਿਆ ਬਾਈ ਨੂੰ ਕਮੈਂਟ ਕਰਦੇ ਹੋਏ, ਦੇਵਾਂਗੇ। ਇੱਧਰ ਖੁੱਡਾ ਖੁੱਲ੍ਹਾ ਹੀ ਰਹਿ ਗਿਆ ਸੀ। ਚਲੋ ਵੀ ਖਾਓ ਖਾਓ। ਕਈ ਦਿਨ ਹੋ ਗਏ ਆਪਾਂ ਰੌਣਕ ਨੂੰ ਨਹੀਂ ਮਿਲੇ, ਨਾ ਹੀ ਇਹਨੂੰ ਮਿਲਿਆ ਲਾਡੋ ਨੂੰ। ਹਾਂ ਲਾਡੋ ਠੀਕ ਆ? ਇੱਧਰ ਰਾਵੀ ਤੂੰ ਵੀ ਠੀਕ ਆ? ਆ ਸੀ ਆਪਣੀ ਰੌਣਕ। ਓਏ ਹਾਂ ਰੌਣਕੇ, ਦੇਖੋ ਬਈ ਏਡੀ ਵੱਡੀ ਹੋ ਗਈ। ਓਏ ਬੱਕਰੀਆਂ ਨਾਲ ਨਹੀਂ ਲੜਨਾ ਪੁੱਤ। ਆ ਆਤਰੋ ਤੇ ਚਾਤਰੋ, ਇਹ ਵੀ ਦੋਨੇ ਆਪਣੀਆਂ ਠੀਕ ਨੇ। ਥੋੜੇ ਟਾਈਮ ਤੱਕ ਬਾਹਰ ਕੱਢਾਂਗੇ ਸ਼ਾਮ ਨੂੰ। ਬਾਕੀ ਕੰਮ ਸੈੱਟ ਆ। ਲੈ ਆਇਆ, ਹੈਲੋ ਤਾਂ ਕਰ ਲਾ ਤੂੰ, ਉਦੋਂ ਤਾਂ ਡਰਦੀ ਸੀ ਛੋਟੀ ਹੁੰਦੀ। ਆਇਆ, ਹੁਣ ਤਾਂ ਤੂੰ ਏਡੀ ਵੱਡੀ ਹੋ ਗਈ। ਹੈਲੋ, ਫਾਈਨਲੀ ਹੋ ਗਈ, ਥੋੜਾ ਜਿਹਾ ਡਰਦੀ ਹੈਗੀ। ਅੱਜ ਅੜ ਗਈਆਂ ਤੁਸੀਂ, ਨਹੀਂ ਤਾਂ ਮੈਨੂੰ ਦੇਖਦੇ ਸਾਰੀ ਭੱਜ ਜਾਂਦੇ ਹੁੰਦੇ ਹੋ। ਹੈਂ, ਤੁਸੀਂ ਵੀ ਆਂਡੇ ਉਂਡੇ ਦੇਣ ਲੱਗ ਜਾਓ, ਫਿਰ ਤੁਹਾਡੇ ਆਂਡਿਆਂ ਚੋਂ ਵੀ ਬੱਚੇ ਕਢਾਵਾਂਗੇ। ਅਗਲੇ ਵਲੌਗ ਦੇ ਅੰਦਰ ਆਪਾਂ ਬਈ ਆ ਮੁਰਗੀ ਦੇ ਆਂਡਿਆਂ ਦੀ ਕੈਂਡਲਿੰਗ ਕਰਾਂਗੇ, ਦੇਖਾਂਗੇ ਇਹਨਾਂ ਦੇ ਅੰਦਰ ਬੱਚੇ ਕਿੰਨੇ ਕੁ ਬਣਨ ਲੱਗ ਗਏ। ਤੇ ਆ ਬੈਠੇ ਸਾਰੇ ਅਸੀਲ ਗੈਂਗ ਆਪਦੀ ਬਣਾ ਕੇ, ਕੱਲੀ ਅਸੀਲ ਗੈਂਗ ਹੀ ਹੈ ਇਹ ਸਾਰੀ। ਬਾਕੀ ਪਾਣੀ ਬਦਲ ਦਿੰਨੇ ਆ, ਪਾਣੀ ਚੇਂਜ ਕਰਨ ਵਾਲਾ ਹੋ ਰਿਹਾਗਾ। ਆ ਲੈ ਵੀ ਤੇਰਾ ਫਰੈਸ਼ ਵਾਟਰ ਤਾਜ਼ਾ ਤਾਜ਼ਾ ਗਾ, ਹੁਣੀ ਲਿਆਂਦਾ, ਟੂਟੀ ਚੱਲੀ ਜਾਂਦੀ ਆ, ਪੀ ਲਈ ਠੀਕ ਆ ਬੈਠੀ ਹੋ ਕੇ। ਤੇ ਇਹਨੇ ਵੀ ਸੇਵਾ ਮੰਗ ਰੱਖੀ ਆ ਬਈ, ਤਿੰਨ ਚਾਰ ਦਿਨਾਂ ਦੀ ਇੱਥੇ ਬੈਠੀ ਰਹਿੰਦੀ ਹੈਗੀ, ਇਹਦੇ ਵਿੱਚੋਂ ਹੀ ਨਹੀਂ ਨਿਕਲਦੀ। ਤੇ ਆਪਣੀ ਆਹ ਮੁਰਗੀ ਦੇਖੋ ਬਈ, ਠੀਕਰ ਮੁਰਗੀ ਅਸੀਲ ਕਿੰਨੀ ਸੋਹਣੀ ਹੋ ਗਈ। ਇਹ ਪਹਿਲਾਂ ਵੀ ਸੋਹਣੀ ਸੀਗੀ ਤੇ ਹੁਣ ਦੇਖੋ ਕਿੰਨੀ ਘੈਂਟ ਬਣ ਗਈ ਬਈ। ਬਾਹਲੀ ਘੈਂਟ ਮੁਰਗੀ ਆ ਬਈ, ਬਾਹਲੀ ਘੈਂਟ। ਤੇ ਲੜਾਈ ਦੇ ਵਿੱਚ, ਲੜਾਈ 'ਚ ਤਾਂ ਇਹ ਕਿਸੇ ਨੂੰ ਆਉਣੀ ਨਹੀਂ ਦਿੰਦੀ। ਮੁਰਗਿਆਂ ਨੂੰ ਛੱਡ ਕੇ ਮੁਰਗੀਆਂ ਦੇ ਵਿੱਚੋਂ ਗੱਲ ਕਰ ਦਾਂਗਾ, ਮੁਰਗੀਆਂ ਦੇ ਵਿੱਚੋਂ ਨਹੀਂ ਇਹ ਕਿਸੇ ਨੂੰ ਆਉਣ ਦਿੰਦੀ। ਚੱਕ ਦੋ ਫੱਟੇ, ਚੱਕ ਦੋ, ਚੱਕ ਦੋ, ਸਾਰੀ ਡੇਕ ਖਾ ਗਈਆਂ। ਸ਼ਾਬਾਸ਼, ਵੈਰੀ ਗੁੱਡ। ਚਲੋ ਵੀ ਤੁਸੀਂ ਟਰਕੀਓ, ਤੁਸੀਂ ਚਲੋ ਉਧਰ, ਪਹਿਲਾਂ ਤਾਂ ਤੁਹਾਨੂੰ ਬੰਦ ਕਰਾਂ। ਚਲੋ ਵੜ ਜਾਓ, ਵੜ ਜਾਓ, ਵੜ ਜਾਓ। ਚੱਲ ਵੀ ਚਲੋ ਵੀ ਸੁਲਤਾਨ ਤੇ ਸੁਲਤਾਨ ਦੀਆਂ ਪੰਜ ਮੁਰਗੀਆਂ।